ਮੱਝਾਂ ਤੋਂ ਹਮੇਸ਼ਾ ਲਈ ਚਿੱਚੜ ਖਤਮ ਕਰਨ ਦਾ ਇੱਕ ਦੇਸੀ ਫਾਰਮੂਲਾ ਦੱਸਾਂਗੇ ਤੇ ਪਹਿਲਾਂ ਵੀ ਆਪਾਂ ਦੱਸਿਆ ਸੀਗਾ ਤੇ ਇਹਦਾ ਰਿਜ਼ਲਟ ਵੀ ਦਿਖਾਵਾਂਗੇ, ਰਿਜ਼ਲਟ ਤੋਂ ਤੁਹਾਨੂੰ ਰਿਜ਼ਲਟ ਵੀ ਕਿੰਨਾ ਰਿਜ਼ਲਟ ਆਇਆ ਇਹਦਾ। ਤੇ ਕਈ ਵੀਰ ਕਹਿੰਦੇ ਸੀ ਜਿਵੇਂ ਕੰਧਾਂ ਦੇ ਵਿੱਚ ਵੀ ਚਿੱਚੜੀਆਂ ਜਿਹੜੇ ਅੰਡੇ ਦੇ ਦਿੰਦੇ ਨੇ ਵੀ ਉਹ ਵੀ ਕਿਵੇਂ ਰੋਕਣੇ ਆਪਾਂ। ਨਾ ਹੀ ਤੁਹਾਡੀਆਂ ਮੱਝਾਂ ਦੇ ਚਿੱਚੜ ਲੱਗਣਗੇ ਤੇ ਨਾ ਹੀ ਕੰਧਾਂ 'ਚ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਮੱਖੀ ਆਊਗੀ। ਇਹ ਤਰੀਕਾ ਆਪਾਂ ਪਹਿਲਾਂ ਅਜਮਾਇਆ ਸੀਗਾ ਤੇ ਮਤਲਬ ਕਿ ਆਪਾਂ ਬਹੁਤ ਟਾਈਮ ਤੋਂ ਅਜਮਾਉਂਦੇ ਹਾਂ, ਪਰ ਆਪਾਂ ਇਹਦਾ ਰਿਜ਼ਲਟ ਤਾਂ ਹੋਣਾ ਤੁਹਾਨੂੰ ਇੱਕ ਤੇ ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਦਿਖਾਵਾਂ ਆਪਾਂ ਵੀ ਚਿੱਚੜੀਆਂ ਮਤਲਬ ਕਿ ਹੈਗੀਆਂ ਜਾਂ ਨਹੀਂ ਹੈਗੀਆਂ। ਤੇ ਇਹ ਮਤਲਬ ਕਿ ਜਿਹੜਾ ਅੱਜ ਕਰ ਰਹੇ ਹਾਂ ਆਪਾਂ ਤਿਆਰ, ਇਹ ਤੁਸੀਂ ਧਿਆਨ ਨਾਲ ਸੁਣ ਲਿਓ। ਇਹਦੇ ਵਿੱਚ ਕੀ ਕਰਨਾ ਆਪਾਂ, ਇਹ 'ਚ ਵੀ ਸੁੱਖਾ ਲੈਣਾ ਆਪਾਂ ਨੇ। ਸੁੱਖਾ ਲੈ ਕੇ ਇਹਨੂੰ ਕੁੱਟਣਾ। ਪਹਿਲਾਂ ਵਾਲੇ 'ਚ ਆਪਾਂ ਨੇ ਮਤਲਬ ਕਿ ਸੁੱਖੇ ਨੂੰ ਬੰਨ੍ਹ ਕੇ ਕੱਪੜੇ 'ਚ ਸੰਗਲ 'ਤੇ ਬੰਨ੍ਹਿਆ ਸੀਗਾ, ਪਰ ਇਹਦੇ ਵਿੱਚ ਆਪਾਂ ਨੇ ਸੁੱਖੇ ਨੂੰ ਕੁੱਟਣਾ ਚੰਗੀ ਤਰ੍ਹਾਂ, ਜਿਵੇਂ ਆਪਾਂ ਕੋਈ ਮਤਲਬ ਕਿ ਚਟਨੀ ਕੁੱਟਦੇ ਨੇ ਉਸ ਤਰੀਕੇ ਨਾਲ ਕੁੱਟਣਾ ਤੁਸੀਂ ਇਹਨੂੰ। ਤੇ ਘੱਟੋ ਘੱਟ ਜਿਵੇਂ 20 ਤੋਂ 25 ਮਿੰਟ ਤੁਸੀਂ ਲੈ ਕੇ ਵਾਹਵਾ ਸੁੱਖਾ ਲੈ ਕੇ ਉਹਨੂੰ ਕੁੱਟ ਲਿਓ। ਬਚਦਾ ਸੁੱਖਾ ਜਿਹੜਾ ਬਚਦਾ ਹੋ ਗਿਆ, ਉਹ ਉਹੀ ਤਰੀਕੇ ਨਾਲ ਵਰਤ ਲਿਓ ਜਿਹੜਾ ਆਪਾਂ ਤਰੀਕਾ ਸੀ। ਇਹ ਸੁੱਖਾ ਆਪਾਂ ਨਾ ਤਾਂ ਮੱਝਾਂ ਦੇ ਉੱਪਰ ਵਰਤਣਾ, ਨਾ ਹੀ ਕਿਸੇ ਨੂੰ ਖਵਾਉਣਾ ਤੇ ਨਾ ਹੀ ਇਹਦੇ ਨਾਲ ਕਿਸੇ ਨੂੰ ਮਾਰਨਾ ਆਪਾਂ ਨੇ। ਚਿੱਚੜਾਂ ਨੂੰ ਮਾਰਨਾ ਵੀ ਨਹੀਂ ਗਾ, ਮਤਲਬ ਚਿੱਚੜ ਤੁਹਾਡੇ ਘਰ ਚੋਂ ਹਮੇਸ਼ਾ ਲਈ ਖਾਤਮ ਹੀ ਹੋ ਜਾਣਗੇ, ਭੱਜਣਗੇ। ਤੇ ਇਹ ਮਤਲਬ ਤਰੀਕਾ ਉਹਦੇ ਵਾਸਤੇ ਹੈ ਜੇਕਰ ਤੁਹਾਡੇ ਮਤਲਬ ਕਿ ਕੰਧਾਂ ਵਗੈਰਾ 'ਚ ਮਤਲਬ ਕਿ ਪਲਾਸਟਰ ਨਹੀਂ ਹੁੰਦਾ ਜਿਵੇਂ, ਉੱਥੇ ਚਿੱਚੜੀਆਂ ਆਂਡੇ ਦੇ ਦਿੰਦੀਆਂ ਨੇ, ਉੱਥੇ ਇਹ ਤਰੀਕਾ ਵਰਤਣਾ। ਤੇ ਹੁਣ ਆਪਾਂ ਇਹਨਾਂ ਦਿਖਾ ਦਿੰਦੇ ਰਿਜ਼ਲਟ ਤੁਹਾਨੂੰ। ਤੇ ਆਪਣੀ ਮੱਝ ਦੇਖ ਲਓ ਵੀ ਕਿਤੇ 1% ਕੋਈ ਚਿੱਚੜੀ ਨਹੀਂ ਹੈਗੀ, ਨਾ ਹੀ ਅੱਜ ਤੱਕ ਕਦੇ ਕੋਈ ਚਿੱਚੜੀ ਲੱਗੀ ਹੈ। ਤੇ ਆਪਾਂ ਇਹੋ ਤਰੀਕਾ ਵਰਤਦੇ ਹਾਂ ਤੇ ਕੋਈ ਆਪਾਂ ਕਿਸੇ ਤਰ੍ਹਾਂ ਦਾ ਕਦੇ ਇੰਜੈਕਸ਼ਨ ਜਾਂ ਕੋਈ ਮਤਲਬ ਕੀਟਨਾਸ਼ਕ ਨਹੀਂ ਵਰਤਿਆ ਅੱਜ ਤੱਕ। ਤੇ ਆਹ ਜਿਹੜੀਆਂ ਕੰਧਾਂ ਹੁੰਦੀਆਂ ਨੇ, ਇੱਥੇ ਜ਼ਿਆਦਾ ਮਤਲਬ ਕਿ ਚਿੱਚੜੀਆਂ ਇੱਥੋਂ ਪੈਦਾ ਹੁੰਦੀਆਂ ਨੇ, ਜਦੋਂ ਕੰਧਾਂ 'ਚ ਬਿਰਲਾਂ ਜ਼ਿਆਦਾ ਹੁੰਦੀਆਂ ਨੇ ਉੱਥੋਂ ਪੈਦਾ ਹੁੰਦੀਆਂ ਨੇ। ਇਹ ਫਾਰਮੂਲਾ ਉਹਦੇ ਵਾਸਤੇ ਹੈ। ਤੇ ਤੁਸੀਂ ਸੰਗਲ ਵਾਲਾ ਫਾਰਮੂਲਾ ਜ਼ਰੂਰ ਵਰਤ ਲਿਓ। ਬਹੁਤ ਵੀਰਾਂ ਨੇ ਵਰਤ ਕੇ ਆਪਾਂ ਨੂੰ ਮੈਸੇਜ ਵੀ ਕਰੇ ਨੇ ਵੀ ਸਾਨੂੰ ਰਿਜ਼ਲਟ ਮਿਲਿਆ, ਕਿਉਂਕਿ ਫਾਰਮੂਲਾ ਬਹੁਤ ਵਧੀਆ ਹੈ ਤੇ ਪੁਰਾਣਾ ਫਾਰਮੂਲਾ ਹੈ। ਇਹ ਦੇਖੋ ਵੀ ਇਸ ਤਰ੍ਹਾਂ ਜਿਵੇਂ ਚਟਨੀ ਜਿਹੀ ਕੁੱਟੀ ਜਾਊਗੀ ਇਹ ਜਦੋਂ, ਉਦੋਂ ਮਤਲਬ ਕਿ ਆਪਣੇ ਇਹਦੇ ਵਿੱਚ ਉਹ ਨਹੀਂ ਰਹਿਣਾ ਚਾਹੀਦਾ ਕੋਈ, ਮਤਲਬ ਬਰੀਕ ਨਹੀਂ, ਮਤਲਬ ਫੁੱਲ ਬਰੀਕ ਹੋਣੀ ਚਾਹੀਦੀ ਹੈ, ਕੋਈ ਮਤਲਬ ਵੱਡੇ ਪੱਤੇ ਨਹੀਂ ਹੋਣੇ ਚਾਹੀਦੇ ਨੇ। ਜਦੋਂ ਮਤਲਬ ਕੁੱਟੀ, ਉਹਦੇ ਵਿੱਚ ਪਾਣੀ ਘੋਲ ਲਓ ਤੁਸੀਂ ਵਾਹਵਾ ਸਾਰਾ, ਮਤਲਬ ਕਿ ਅੱਧਾ ਲੀਟਰ ਕੁ ਪਾਣੀ ਪਾ ਲਓ ਤੇ ਜ਼ਿਆਦਾ ਨਾ ਤਿਆਰ ਕਰਿਓ, ਮਤਲਬ ਕਿ ਤੁਰਤ ਤਿਆਰ ਕਰ ਲਓ। ਪਰ ਇੱਕ ਵਾਰੀ ਆਪਾਂ ਜੀ ਕਰਤੀ ਫਿਰ ਤਾਂ ਆਪਾਂ ਨੂੰ ਮਤਲਬ ਕਿ ਮਹੀਨੇ ਦੋ ਮਹੀਨਾ ਲੋੜ ਨਹੀਂ। ਤੇ ਇਹਨੂੰ ਕੀ ਕਰਨਾ ਹੁਣ ਆਪਾਂ ਨੇ, ਪੁਣ ਲੈਣਾ ਕਿਸੇ ਚੀਜ਼ ਦੇ ਵਿੱਚ, ਇਹਨੂੰ ਪੁਣਨਾ ਪਊਗਾ ਆਪਾਂ ਨੂੰ। ਇਹਨੂੰ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਇਹਨੂੰ ਮਤਲਬ ਕਿ ਦੋ ਤਿੰਨ ਵਾਰੀ ਪੁਣ ਲਿਓ, ਕਿਸੇ ਬਰੀਕ ਪੋਨੀ ਵਿੱਚ ਦੀ ਪੁਣ ਲਿਓ, ਕਿਉਂਕਿ ਮਤਲਬ ਕਿ ਨਹੀਂ ਇਹ ਬਾਅਦ 'ਚੋਂ ਪਰੇਸ਼ਾਨ ਕਰਦਾ। ਤੇ ਬਚਿਆ ਸੋਖਾ ਤੁਸੀਂ ਬੰਨ੍ਹ ਕੇ ਕੱਪੜੇ 'ਚ ਉਹੀ ਸੰਗਲਾਂ 'ਤੇ ਬੰਨ੍ਹ ਕੇ, ਸੰਗਲਾਂ ਵਾਲਾ ਜਿਹੜਾ ਤਰੀਕਾ ਆਪਾਂ ਦੁਬਾਰੇ ਦੱਸ ਦਈਏ, ਉਹ 5 ਦਿਨ ਹੀ ਵਰਤਣਾ ਤੁਸੀਂ। ਉਦੋਂ ਬਾਅਦ ਮੈਸਾਂ ਦੇ ਗਲਾਂ 'ਚੋਂ ਉਤਾਰ ਕੇ ਸੁੱਟ ਦੇਣਾ, ਉਦੋਂ ਬਾਅਦ ਕੁਛ ਨਹੀਂ ਕਰਨਾ ਉਹਦਾ, ਮਤਲਬ 5 ਦਿਨ ਹੀ ਵਰਤਣਾ। ਤੇ ਜਿਹੜਾ ਇਹ ਤਰੀਕਾ ਇਹ ਇੱਕੋ ਵਾਰ ਵਰਤਣਾ, ਮੁੜ ਕੇ ਇਹਨੂੰ ਵਰਤਣ ਦੀ ਲੋੜ ਨਹੀਂ। ਇਹ ਮਤਲਬ ਮਹੀਨੇ ਦੋ ਮਹੀਨਾ ਬਾਅਦ ਵਰਤ ਲਿਆ ਕਰੋ ਜੇ ਵਧੀਆ, ਕਿਉਂਕਿ ਨੁਕਸਾਨ ਤਾਂ ਕੋਈ ਨਹੀਂ ਇਹਦਾ, ਨਾ ਹੀ ਇਹਦੇ ਨਾਲ ਕੋਈ ਜੀਵ ਮਰਦਾ ਤੇ ਨਾ ਹੀ ਆਪਾਂ ਇਹ ਪਸ਼ੂਆਂ ਨੂੰ ਖਵਾਉਣਾ, ਕੁਛ ਨਹੀਂ ਕਰਨਾ। ਬਸ ਇਹਦਾ ਮਤਲਬ ਫਾਇਦੇ ਹੀ ਫਾਇਦੇ ਨੇ ਇਹਦਾ। ਜੇ ਆਪਾਂ ਮਤਲਬ 20 ਦਿਨਾਂ ਬਾਅਦੋਂ ਵੀ ਵਰਤ ਲਈਏ ਤਾਂ ਵੀ ਮਤਲਬ ਫਾਇਦੇ ਨੇ, ਕੋਈ ਵੀ ਮਤਲਬ ਕਿ ਬੈਕਟੀਰੀਆ ਵੀ ਨਹੀਂ ਪੈਦਾ ਹੁੰਦਾ। ਹੁਣ ਮੱਝਾਂ ਵਾਲਾ ਤਰੀਕਾ ਤੁਹਾਨੂੰ ਦੱਸਤਾ ਸੀ ਆਪਾਂ ਵੀ ਇਹਨਾਂ ਤੋਂ ਕਿਵੇਂ ਜਿਹੜੇ ਚਿੱਚੜ ਖਤਮ ਕਰਨੇ ਆ, ਪਰ ਕੰਧਾਂ 'ਤੇ ਮਾਰ ਦਿਆ ਕਰੋ ਇਹਨੂੰ ਜਿੱਥੇ ਮਤਲਬ ਬਿਰਲਾਂ ਹੁੰਦੀਆਂ ਨੇ, ਕਿਉਂਕਿ ਇੱਥੇ ਜਿਹੜੀਆਂ ਚਿੱਚੜੀਆਂ ਆਂਡੇ ਦਿੰਦੀਆਂ ਨੇ, ਇੱਥੋਂ ਪੈਦਾ ਹੁੰਦੀਆਂ ਚਿੱਚੜੀਆਂ।
ਇੱਥੇ ਸਪਰੇਅ ਫੁੱਲ ਮਾਰ ਦਿਓ ਆਲੇ ਦੁਆਲੇ ਜਿੰਨੇ ਵੀ ਮਤਲਬ ਵਿਰਲਾਂ ਨੇ, ਤੁਹਾਨੂੰ ਲੱਗਦਾ ਇਹ ਮੱਝਾਂ ਦੇ ਇੱਥੇ ਵੀ ਚਿੱਚੜ ਹੋ ਸਕਦੇ ਨੇ ਵਿਰਲਾਂ ਦੇ ਵਿੱਚ, ਉੱਥੇ ਇਹਨੂੰ ਚੱਜ ਨਾਲ ਮਾਰ ਦਿਓ ਤਾਂ ਜੋ ਜਿਹੜੇ ਮਤਲਬ ਅੱਗੇ ਆਂਡੇ ਪੈਦਾ ਨਾ ਹੋਣ। ਠੀਕ ਆ ਦੋਸਤੋ ਬਈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਬਾਕੀ ਉਹ ਮੱਝ ਵਾਲਾ ਜਿਹੜਾ ਮੱਝਾਂ ਦਾ ਤਰੀਕਾ ਸੰਗਲ ਵਾਲਾ, ਉਹ ਜ਼ਰੂਰ ਵਰਤ ਲਿਓ। ਬਾਕੀ ਸਪਰੇਅ ਵਾਲਾ ਤਰੀਕਾ ਇਹ ਜਿਵੇਂ ਖੁਰਲੀ 'ਚ ਵਿਰਲਾਂ ਹੁੰਦੀਆਂ ਨੇ, ਉੱਥੇ ਸਾਰੇ ਕਿਤੇ ਵਰਤ ਲਿਓ ਇਹ ਤਰੀਕਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਹ ਤਰੀਕਾ ਵਰਤ ਕੇ ਮਤਲਬ ਹੁਣ ਪਹਿਲਾਂ ਬਹੁਤ ਵੀਰਾਂ ਨੂੰ ਰਿਜ਼ਲਟ ਮਿਲਿਆ ਤੇ ਤੁਸੀਂ ਵੀ ਵਰਤ ਸਕਦੇ ਹੋ ਵੀਰੋ।